ਢਾਲੀ ਪੁੱਜ ਗਿਆ। ਸਾਹਮਣੇ ਟੱਕਰ ਸਿਰੇ ਦੀ, ਚਿੱਟਾ ਧਾਵਾ ਹੈ, ਚੱਕ ਸਾਬੂ ਵਾਲਾ, ਚੱਕ ਸਾਬੂ। ਸੰਘਾ ਬਾਜਵਾ, ਧਾਲੀਵਾਲ ਪੈਟ ਸ਼ਾਪ ਵਾਲੇ ਤੇ ਧਰਮਿੰਦਰ ਰੌਂਦਾ ਜੀ, ਇਹਨਾਂ ਦਾ ਵੀ ਨਕੋਦਰ ਲਈ ਵੱਡੀ ਸਪੋਰਟ। ਹਾਂ, ਇਹ ਨੌਜਵਾਨ ਚੱਕ ਸਾਬੂ ਵਾਲਾ ਸੋਹਣ।
ਯਾਰ, ਕਬੱਡੀ ਕਹਿੰਦੇ ਇਸ ਵੇਲੇ ਚਿੱਤਪਾਲ ਦੀ ਪੈ ਰਹੀ ਹੈ। ਇਹ ਠਾ ਠਾ ਹੋਈ ਜਾਂਦੀ ਹੈ। ਇਹ ਧਰਤੀ ਕਿਵੇਂ ਸੈਦੋਵਾਲ ਦੀ ਹੈ।
ਦੋ ਜੱਫੇ ਸੋਹਣ ਦੇ ਹੋ ਗਏ, ਇੱਕ ਜਿਹੜਾ ਜੱਗੇ ਦਾ ਲੱਖ ਰੁਪਈਆ ਵੀ ਸਤਕਰਨ ਅਮਰੀਕ ਵੜੈਚ ਉਹਨਾਂ ਵੱਲੋਂ ਪੁੱਜ ਗਿਆ।
ਰੇਡ ਪੈ ਰਹੀ ਹੈ।
ਸਾਹਮਣੇ ਟੱਕਰ ਸਿਰੇ ਦੀ, ਚਿੱਤਪਾਲ ਤੇ ਸੋਹਣ, ਸੋਹਣ, ਸੋਹਣ। ਬੱਲੇ ਬੱਲੇ ਕਰਵਾਈ ਜਾਂਦਾ ਏ, ਐਨ ਮੁੰਡਾ ਸਿਰਾ ਲਾਈ ਜਾਂਦਾ ਏ। ਰੁੜਕੀ ਦੇ ਸੋਹਣ ਦਾ, ਸਰਾਲੇ ਦੇ ਬਿੰਦੂ ਦਾ ਮਾਣ ਵਧਾਈ ਜਾਂਦਾ ਏ ਇਹ ਮੁੰਡਾ। ਬੱਲੇ ਸਮੇਂ ਦੀ ਧਾਵੀ ਦਾ ਬੋਲਿਆ ਹੈ ਧਾਵਾ ਹੈ। ਚੱਕ ਸਾਬੂ ਵਾਲਾ, ਚੱਕ ਸਾਬੂ ਵਾਲਾ, ਚੱਕ ਸਾਬੂ ਵਾਲਾ, ਪੰਪ, ਪੰਪ, ਨਿਕਲਦਾ ਕਰੰਟ। ਬਾਵੇ ਗੱਭਰੂ ਐ, ਸਿਰਾ ਵੇ ਗੱਭਰੂ ਐ, ਸਿਰਾ ਵੇ ਗੱਭਰੂ ਐ, ਸਿਰਾ ਵੇ ਗੱਭਰੂ ਐ। ਸੈਦੋਵਾਲ ਸਾਰਾ ਨੱਚ ਪਿਆ, ਸੈਦੋਵਾਲ ਸਾਰਾ ਨੱਚ ਪਿਆ।
ਲੁੱਪ ਵਾਲਾ ਕਹਿੰਦਾ ਕਿ ਸੈਦੋ।